ਜਨਤਾ ਜਥੇਬੰਦੀਆਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਟੋਇਟਾ ਕੰਪਨੀ ਮੁਰਦਾਬਾਦ। ਮੁਰਦਾ ਦੀ ਖੱਜਲ ਖਵਾਰੀ ਕਰਨ ਵਾਲੀ ਟੋਇਟਾ ਦੀ ਮੈਨੇਜਮੈਂਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਟੋਇਟਾ ਮੈਨੇਜਮੈਂਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨ ਮਜ਼ਦੂਰ ਨੂੰ ਖੱਜਲ ਖਰਾਬ ਕਰਨ ਵਾਲੀ ਕੰਪਨੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਜਨਤਾ ਦੀ ਜਥੇਬੰਦੀਆਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨਾਂ ਨੂੰ ਖੱਜਲ ਕਰਨ ਵਾਲੀ ਮੈਨੇਜਮੈਂਟ।
ਇਹਨਾਂ ਨੇ
ਗੱਲ ਕਰਨੀ।
ਥਾਣੇ ਜਾਂਦੇ ਆ, ਉਹ ਕਹਿੰਦੇ ਸਾਨੂੰ ਕੋਈ ਵਾਲੀ ਵਾਰਸ ਨਹੀਂ ਇਹਦਾ, ਜਾਓ ਭੱਜੋ ਇੱਥੇ ਨਿਕਲ ਜਾਓ। ਇਹ ਹਾਲਤ ਅੱਜ ਆ। ਅਸੀਂ ਆ ਮੈਨੇਜਮੈਂਟ ਨੂੰ ਦੱਸ ਦੇਣਾ ਚਾਹੁੰਦੇ ਆ, ਗੱਡੀ ਤੁਹਾਡੀ ਕੰਪਨੀ ਜੋ ਗਈ ਹੈ ਏਜੰਸੀ ਦੇ ਵਿੱਚੋਂ, ਇੰਸ਼ੋਰੈਂਸ ਦੇ ਪੈਸੇ ਤੁਹਾਡੇ ਕਹਿਣ ਤੇ ਪਏ ਆ। ਇਹ ਹੁਣ ਰਿਸਪੌਂਸਿਬਿਲਟੀ ਜਿੰਨੀ ਸਾਰੀ ਤੁਹਾਡੀ ਆ। ਅਸੀਂ ਕਿਸੇ ਰਿਲਾਇੰਸ ਨੂੰ ਵਾਲੇ ਨੂੰ ਨਹੀਂ ਜਾਣਦੇ। ਜੇ ਅੱਜ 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 ਦੀ ਤਰੀਕ ਦੇ ਵਿੱਚ ਇਹਦਾ ਸਾਰੀ ਦੀ ਸਾਰੀ ਕੰਪਨਸੇਸ਼ਨ ਨਾ ਤੁਹਾਂ ਦਿੱਤੀ, ਆਹ ਧਰਨਾ ਲਗਾਤਾਰ ਚੱਲੂਗਾ। ਅਸੀਂ ਵੀ ਇੱਥੇ ਰਵਾਂਗੇ, ਤੁਹਾਡਾ ਸਟਾਫ ਵੀ ਇੱਥੇ ਰਹੂਗਾ। ਤੁਹਾਨੂੰ ਪੰਜਾਬੀ ਦੱਸ ਦਈਏ, ਐਵੇਂ ਕਿਤੇ ਨਹੀਂ ਕਰਨਾ। ਅਸੀਂ ਦੋ ਦੋ ਮਹੀਨੇ ਧਰਨਾ ਲਾਉਣ ਜਾਣਦੇ ਆ। ਇਹ ਡੇਢ ਸੰਤਾਲੀ ਲੱਖ ਰੁਪਇਆ ਇਸ ਦਫ਼ਤਰ 'ਚ ਦਿੱਤਾ ਆ ਤੇ ਇੰਸ਼ੋਰੈਂਸ ਅਸੀਂ ਉਹ ਉੱਥੇ ਪਰਲੇ ਬੰਨੇ ਲੱਭਦੇ ਸੀਗੇ। ਕੋਈ ਹੈ ਕੋਈ ਸੁਣਿਆ ਵਾਲੀ ਗੱਲ ਇੱਥੇ? ਇਹ ਹਾਂ ਇੰਸ਼ੋਰੈਂਸ ਕਰਾਇਆ ਸੰਤਾਲੀ।
ਲਖਵਿੰਦਰ ਸਿੰਘ N R I ਹੈਗਾ। ਮੈਂ ਅੱਜ ਤੋਂ ਦਸ ਗਿਆਰਾਂ ਮਹੀਨੇ ਪਹਿਲੇ ਇਹਨਾਂ ਕੋਲ ਗੱਡੀ ਨਵੀਂ ਫੋਰਚੂਨਰ ਲਈ ਆ ਸਰ, ਕਾਸਲ ਟੋਇਟਾ Amritsar.
ਕਿੰਨਾ ਕੁ? ਠੀਕ ਹੈ।
Sir, ਇਹਨਾਂ ਨੇ ਅੰਦਰੋਂ ਇੰਸ਼ੋਰੈਂਸ ਕੀਤੀ ਹੈ ਮੇਰੀ ਰਿਲਾਇੰਸ ਦੀ। ਮੈਂ ਇਹਨਾਂ ਨੂੰ ਕਿਹਾ ਜੋ ਬੈਸਟ ਹੈ ਉਹ ਕਰ ਦਿਓ, ਮੈਨੂੰ ਨਹੀਂ ਕੋਈ ਬਾਹਲਾ ਇੰਸ਼ੋਰੈਂਸਾਂ ਬਾਰੇ ਨੌਲੇਜ। ਇਹਨਾਂ ਨੇ ਆਪ- ਸਭ ਤੋਂ ਮਹਿੰਗੀ ਇੱਕ ਲੱਖ ਸੱਠ ਹਜ਼ਾਰ ਦੀ ਇੰਸ਼ੋਰੈਂਸ ਕੀਤੀ ਮੇਰੀ।
ਕਿੰਨੇ ਦੀ ਗੱਡੀ ਸੀ?
ਸਰ, ਗੱਡੀ ਮੇਰੀ ਸੰਤਾਲੀ ਲੱਖ ਦੀ। ਸਰ, ਮੈਂ ਨਗਦ ਗੱਡੀ ਲਈ ਆ, ਕੋਈ ਲੋਨ ਨਹੀਂ ਤੇ ਚਾਰ ਪੰਜ ਸਾਰਾ ਲੱਖ ਲੋਨ ਹੈ, ਉਹ ਵੀ ਤਾਂ ਕਰਾਇਆ ਵੀ ਟੈਕਸ ਪੈਂਦਾ ਸੀ। ਸਰ, ਹੁਣ ਮੇਰੀ ਗੱਡੀ ਡੁੱਬ ਗਈ ਆ ਤੇ ਇਹ ਇੱਕ ਮਹੀਨਾ ਤੇ ਚਾਰ ਦਿਨ ਹੋ ਗਏ ਡੁੱਬੀ ਨੂੰ। ਅੰਡਰ ਬ੍ਰਿਜ ਗੱਡੀ ਡੁੱਬੀ ਆ। ਕੋਈ ਕੋਈ ਇਹ ਨਹੀਂ ਆ ਵੀ ਗੱਡੀ ਛੱਪੜ 'ਚ ਵਾੜੀ ਆ, ਰੋਡ ਤੇ ਗੱਡੀ ਡੁੱਬੀ ਆ, ਬਟ ਮੈਨੂੰ ਲੋਲੀਪੌਪ ਦੇ ਰਹੇ ਆ ਇੱਕ ਮਹੀਨਾ ਚਾਰ ਦਿਨ ਤੋਂ। ਤੇ ਮੈਂ ਖੁਦ ਸਰ ਮਕੈਨਿਕ ਹੈਗਾ ਆਸਟ੍ਰੇਲੀਆ, ਮੈਂ ਗਿਆਰਾਂ ਸਾਲ ਤੋਂ ਤੇ ਕੰਮ ਕਰ ਰਿਹਾ ਮਕੈਨਿਕ ਹੀ। ਮੈਂ ਫਿਰ ਪਰਸੋਂ ਆਪਣੀ ਗੱਡੀ ਆਣ ਕੇ ਚੈੱਕ ਕੀਤੀ ਆ, ਗੱਡੀ ਮੇਰੀ ਆਲਮੋਸਟ ਟੋਟਲ ਲੋਸ ਹੈ। ਮੈਂ ਇਹਨਾਂ ਦੇ ਹੈੱਡ ਨੂੰ, ਮਕੈਨਿਕ ਨੂੰ ਸੱਦ ਕੇ ਵਿਖਾਈ, ਮੈਂ ਕਿਹਾ ਇਹ ਗੱਡੀ ਰ- ਤਿਆਰ ਨਹੀਂ ਹੋ ਸਕਦੀ, ਮੇਰੀ ਗੱਡੀ ਦਾ ਹੱਲ ਕਰੋ ਜਾਂ ਮੈਨੂੰ ਗੱਡੀ ਨਵੀਂ ਪ੍ਰੋਵਾਈਡ ਕਰੋ ਜਾਂ ਮੇਰੀ ਇੰਸ਼ੋਰੈਂਸ ਲਵਾਓ, ਜੋ ਮਰਜ਼ੀ ਕਰਾਂ। ਪਰ ਸਰ, ਮੇਰਾ ਕੋਈ ਹੱਲ ਨਹੀਂ ਹੋਇਆ। ਇਹ ਕਹਿ ਰਹੇ ਇੰਸ਼ੋਰੈਂਸ ਵਾਲੇ ਤੁਹਾਨੂੰ ਕਲੇਮ ਨਹੀਂ ਦੇ ਰਹੇ। ਸਰ, ਉਹ ਮੇਰੀ ਜ਼ਿੰਮੇਵਾਰੀ ਨਹੀਂ ਹੈਗੀ ਇੰਸ਼ੋਰੈਂਸ ਕਲੇਮ ਨਹੀਂ।
ਕਦੋਂ ਕਦੋਂ ਲਈ ਸੀ ਗੱਡੀ?
ਸਰ, ਇਸੇ ਮਹੀਨੇ ਦਸੰਬਰ ਚ ਲਈ ਸੀ ਮੈਂ, ਨਵੇਂ ਸਾਲ ਵਾਲੇ ਦਿਨ ਦੋ ਹਜ਼ਾਰ ਪੱਚੀ ਚ ਇੱਕ ਜਨਵਰੀ ਨੂੰ। ਅੱਜ ਗਿਆਰਾਂ ਬਾਰਾਂ ਮਹੀਨੇ, ਹਾਲੇ ਬਾਰਾਂ ਪੂਰੇ ਨਹੀਂ ਹੋਏ ਸਰ।
ਸਰ, ਬ੍ਰੈਂਡ ਨਿਊ ਮੇਰੀ ਗੱਡੀ ਦਸ ਹਜ਼ਾਰ ਕਿਲੋਮੀਟਰ ਚੱਲੀ ਹੈ ਤੇ ਮੈਂ ਸੰਤਾਲੀ ਲੱਖ ਮੇਰਾ ਮਿੱਟੀ ਹੋਇਆ। ਮੈਂ ਕਿਹਨੂੰ ਜਾ ਕੇ ਆਖਾਂ ਨਾ? ਜਦੋਂ ਗੱਡੀ ਇਹਨਾਂ ਕੋਲ ਲਈ, ਇੰਸ਼ੋਰੈਂਸ ਇਹਨਾਂ ਅੰਦਰੋਂ ਕੀਤੀ। ਜੇ ਤੇ ਮੈਂ ਇੰਸ਼ੋਰੈਂਸ ਬਾਹਰੋਂ ਕਰਾਈ ਆ, ਫਿਰ ਇਹਨਾਂ ਨੂੰ ਕੁਝ ਨਹੀਂ ਕਹਿੰਦਾ ਮੈਂ। ਸਰ, ਇਹਨਾਂ ਨੇ ਅੰਦਰੋਂ ਉਦੋਂ ਕਹਿੰਦੇ ਵੀ ਅਸੀਂ ਬਾਹਰੋਂ ਇੰਸ਼ੋਰੈਂਸ ਨਹੀਂ ਕਰਨ ਦਿੰਦੇ, ਸਾਡੀ ਅੰਦਰੋਂ ਇੰਸ਼ੋਰੈਂਸ ਹੋਣੀ ਆ।
ਕਿੰਨੇ ਦੀ ਇੰਸ਼ੋਰੈਂਸ ਕਰਵਾਈ?
ਸਰ, ਇੰਸ਼ੋਰੈਂਸ ਇਹਨਾਂ ਕੀਤੀ ਇੱਕ ਲੱਖ ਸੱਠ ਹਜ਼ਾਰ ਦੀ।
ਤੇ ਕੀ ਕਿਹਾ ਗਿਆ ਸੀ, ਕਲੇਮ ਸਾਰਾ ਦੇ?
ਸਾਰੇ ਇਹਨਾਂ ਨੇ, ਮੈਂ ਉਦੋਂ ਵੀ ਗੱਲ ਪੁੱਛੀ, ਸਾਰੇ ਕਹਿੰਦੇ ਕੱਲ ਨੂੰ ਕੁਝ ਵੀ ਹੁੰਦਾ, ਕੋਈ ਹੈਪਨ ਹੁੰਦਾ ਆ, ਕੋਈ ਐਕਸੀਡੈਂਟ ਹੁੰਦਾ ਆ, ਕੁਝ ਵੀ ਵਾਟਰ ਡੈਮੇਜ ਕੁਝ ਵੀ ਹੁੰਦਾ, ਕੋਈ ਕੋਈ ਜੀ ਦੀ ਵਿੱਚ ਡੈਥ ਹੁੰਦੀ ਹੈ, ਸਾਰਾ ਕਵਰ ਕਰਾਂਗੇ। ਪਰ ਅੱਜ ਇਹ ਗੱਲ ਇਹ ਕਹਿ ਰਹੇ ਵੀ ਸਾਡੀ ਇੰਸ਼ੋਰੈਂਸ ਤੁਹਾਨੂੰ ਕਲੇਮ ਨਹੀਂ ਦੇ ਰਹੀ।
ਕਾਰਨ ਕੀ ਕਹਿ ਰਹੇ?
ਕਾਰਨ ਸਰ ਕਹਿੰਦੇ ਤੁਸੀਂ ਪਾਣੀ 'ਚ ਗੱਡੀ ਕਿਉਂ ਵਾੜੀ? ਸਰ, ਰੋਡ ਤੇ ਪਾਣੀ ਹੈ, ਉਹ 'ਚ ਸਾਡਾ ਕਸੂਰ ਨਹੀਂ, ਸਰਕਾਰ ਦਾ ਕਸੂਰ। ਜਾ ਕੇ ਸਵਾਲ ਨੂੰ ਸਰਕਾਰ ਨੂੰ ਸਵਾਲ ਕਰੋ, ਸਾਨੂੰ ਸਵਾਲ ਨਾ ਕਰੋ। ਤੁਸੀਂ ਜਾ ਕੇ ਰੇਲਵੇ ਨਾਲ ਗੱਲ ਕਰੋ, ਜਿਨ੍ਹਾਂ ਨੇ ਉੱਥੇ ਕੋਈ ਬੋਰਡ ਨਹੀਂ ਲਾਇਆ। ਸਰ, ਕੋਈ ਸਾਈਨ ਬੋਰਡ ਨਹੀਂ, ਕੋਈ ਕੁਛ ਨਹੀਂ। ਬਟ ਅੱਜ ਇਹ ਡੇਢ ਮਹੀਨੇ ਤੋਂ ਸਾਨੂੰ ਖਰਾਬ ਕਰ ਰਹੇ ਆ। ਅਸੀਂ ਤੁਸੀਂ ਕੱਲ ਆ ਜਿਓ, ਪਹਿਲਾਂ ਕਿ ਤੁਹਾਨੂੰ ਗੱਡੀ ਪ੍ਰੋਵਾਈਡ ਕਰਾਵਾਂਗੇ, ਅਸੀਂ ਅਸੀਂ ਤੁਹਾਨੂੰ ਗੱਡੀ ਚਲਾਉਣ ਨੂੰ ਦਵਾਂਗੇ, ਤੁਹਾਡੀ ਗੱਡੀ ਕਵਰ ਕਰਾਂਗੇ, ਜੋ ਮਰਜ਼ੀ ਕਰਾਂਗੇ। ਬਟ ਸਰ, ਹੁਣ ਮੈਂ ਦੋ ਦਿਨ ਤੋਂ ਇੱਥੋਂ, ਮੈਂ ਦੋ ਦਿਨ ਇੱਥੇ ਆਣ ਕੇ ਬੈਠਾ ਨਾ, ਸਵੇਰੇ ਨੌ ਵਜੇ ਆ ਜਾਂਦਾ, ਮੈਂ ਸ਼ਾਮੀ ਸਾਢੇ ਛੇ ਵਜੇ ਗਿਆ। ਸਰ, ਮੈਂ ਬਾਹਰੋਂ ਆਇਆ ਪਿਛਲੇ ਹਫਤੇ, ਉਦੋਂ ਦਾ ਮੈਂ ਇੱਕ ਦਿਨ ਘਰ ਨਹੀਂ ਬੈਠਾ, ਕਿਉਂਕਿ ਮੇਰੇ ਕੋਲ ਗੱਡੀ ਕੋਈ ਨਹੀਂ ਹੈਗੀ। ਇਹਨਾਂ ਕੋਲ ਉਹਨਾਂ ਕਹਿੰਦੇ ਤੁਹਾਨੂੰ ਗੱਡੀ ਪ੍ਰੋਵਾਈਡ ਕਰਾਂਗੇ, ਪਰ ਅੱਜ ਕਹਿ ਰਹੇ ਆ ਵੀ ਹੁਣ ਸਾਡੀ ਇੰਸ਼ੋਰੈਂਸ ਨਹੀਂ ਕਵਰ ਕਰ ਰਹੀ। ਫਿਰ ਸਾਨੂੰ ਹਾਰ ਕੇ ਧਰਨਾ ਲਾਉਣਾ ਪਿਆ। ਮੈਂ ਕਿਸਾਨ ਯੂਨੀਅਨ ਦਾ ਸਾਥ ਲਿਆ। ਹੁਣ ਅਸੀਂ ਪੱਕੇ ਪੈਰੀ ਧਰਨਾ ਲਾਇਆ ਸਾਰੇ, ਅਸੀਂ ਇੱਥੇ ਉੱਠਣ ਵਾਲੇ ਨਹੀਂ ਜਿੰਨਾ ਚਿਰ ਸਾਡਾ ਮਸਲਾ ਹੱਲ ਨਹੀਂ ਹੁੰਦਾ। ਹੁਣ ਇਹ ਕਹਿ ਰਹੇ ਆ ਵੀ ਤੁਸੀਂ ਜਾ ਕੇ ਰਿਲਾਇੰਸ ਨਾਲ ਗੱਲ ਕਰੋ। ਸਰ, ਅਸੀਂ ਗੱਡੀ ਇਹਨਾਂ ਕੋਲ ਲਈ ਆ, ਇੰਸ਼ੋਰੈਂਸ ਇਹਨਾਂ ਕੋਲ, ਰਿਲਾਇੰਸ ਨੂੰ ਅਸੀਂ ਜਾਣਦੇ ਨਹੀਂ ਆ। ਤੇ ਅਸੀਂ ਮਸਲਾ ਹੱਲ ਜੋ ਹੁੰਦਾ ਇਹ ਕਰਕੇ ਦੇਣ ਸਾਡਾ।
ਮੇਰਾ ਨਾਮ ਸੁਨੀਲ ਮਹਾਜਨ ਹੈ ਜੀ। ਅਸੀਂ ਕਲੇਮ ਨੂੰ ਦੇਖਦੇ ਹਾਂ। ਇਹਨਾਂ ਦੀ ਗੱਡੀ ਆਈ ਸੀ ਜਿਹੜੀ ਕਿ ਪਾਣੀ 'ਚ ਡੁੱਬੀ ਹੋਈ ਸੀ। ਅਸੀਂ ਆਪਣਾ ਕਲੇਮ ਜਿਹੜਾ ਪ੍ਰੋਸੈਸ ਕਰ ਦਿੱਤਾ। ਅੱਗੋਂ ਰਿਲਾਇੰਸ ਵਾਲੇ ਇਹਦੇ ਸਰਵੇਅਰ ਆਏ, ਉਹਨਾਂ ਨੇ ਗੱਡੀ ਸਰਵੇ ਕਰ ਲਈ, ਇਨਸਪੈਕਸ਼ਨ ਕਰ ਲਈ। ਉਸ ਤੋਂ ਬਾਅਦ ਉਹਨਾਂ ਨੇ ਇਨਵੈਸਟੀਗੇਸ਼ਨ ਕੀਤੀ। ਉਹਨਾਂ ਵੱਲੋਂ ਇਹ ਦੱਸਿਆ ਗਿਆ ਵੀ ਗੱਡੀ ਜਿਹੜੀ ਅੰਡਰਪਾਸ ਦੇ ਵਿੱਚ ਇਹਨਾਂ ਦੀ ਡੁੱਬੀ ਹੋਈ ਸੀ ਤੇ ਉਹਨਾਂ ਨੇ ਜਦੋਂ ਇਨਵੈਸਟੀਗੇਸ਼ਨ ਕੀਤੀ ਹੈ, ਜੋ ਸਾਨੂੰ ਉਹਨਾਂ ਨੇ ਦੱਸਿਆ ਗਿਆ ਕਿ ਇਹ ਨੈਗਲੀਜੈਂਸੀ ਹੋਈ ਹੈ, ਜਿਹਦੇ ਵਿੱਚ ਪਾਣੀ ਬਹੁਤ ਜ਼ਿਆਦਾ ਡੁੱਬ ਅ, ਸੀ, ਜਿਹਦੇ ਵਿੱਚ ਗੱਡੀ ਡੁੱਬ ਗਈ। ਕਲੇਮ ਤੇ ਦੇਖੋ ਜਦੋਂ ਪ੍ਰੋਸੈਸ ਹੋਣ, ਜਦੋਂ ਗੱਡੀ ਆਏਗੀ ਉਦੋਂ ਕਲੇਮ ਕਰ ਪਾਵਾਂਗੇ ਨਾ। ਉਹ ਸਾਡਾ ਪ੍ਰੋਸੈਸ ਨਹੀਂ ਹੈ ਨਾ, ਉਹ ਇੰਸ਼ੋਰੈਂਸ ਕੰਪਨੀ ਦੱਸਣਾ ਨਾ। ਅ ਸਾਡਾ ਕੰਮ ਹੈਗਾ ਰਿਪੇਅਰ ਕਰਨਾ, ਐਸਟੀਮੇਟ ਦੇਣਾ ਤੇ ਰਿਪੇਅਰ ਕਰਨੀ। ਜੋ ਸਾਨੂੰ ਇੰਸ਼ੋਰੈਂਸ ਕੰਪਨੀ ਨੇ ਕਿਹਾ ਵਾ ਵੀ ਉਹਦਾ ਕਲੇਮ ਨਹੀਂ ਮਿਲ ਪਾਏਗਾ ਇਹਨਾਂ ਨੂੰ। ਅਸੀਂ ਤੇ ਕਸਟਮਰ, ਦੇਖੋ ਅਸੀਂ ਤੇ ਕਸਟਮਰ ਦੇ ਨਾਲ ਆ। ਦੇਖੋ, ਜੇ ਗੱਡੀ ਰਿਪੇਅਰ ਨਹੀਂ ਹੋ ਰਹੀ, ਕਿਤੇ ਨਾ ਕਿਤੇ ਟੋਇਟਾ ਦਾ ਸਾਡਾ ਵੀ ਨੁਕਸਾਨ ਹੈ, ਕਿਉਂਕਿ ਸਾਡਾ ਕੰਮ ਹੈਗਾ ਰਿਪੇਅਰ ਕਰਨਾ, ਨਾ ਕਿ ਨੋ ਕਲੇਮ ਕਰਨਾ। ਜੇ ਅਸੀਂ ਇਸ ਤਰ੍ਹਾਂ ਹੀ, ਦੇਖੋ ਜੀ, ਕੰਪਨੀ ਦਾ ਕੰਮ ਹੈਗਾ ਜੀ ਰਿਪੇਅਰ ਕਰਨਾ। ਜੇ ਕੋਈ ਮੈਨੂਫੈਕਚਰਿੰਗ ਪ੍ਰੋਬਲਮ ਹੈ ਤੇ ਟੋਇਟਾ ਉਹਦੇ 'ਚ ਸਟੈਂਡ ਲੈਂਦੀ ਹੈ। ਜਦੋਂ ਐਕਸੀਡੈਂਟਲ ਕੋਈ ਕੰਮ ਹੁੰਦਾ ਵਾ ਤੇ ਉਹ ਇੰਸ਼ੋਰੈਂਸ ਕੰਪਨੀ ਵੇਖਦੀ ਹੈ, ਜਿਹੜੀ ਇੰਸ਼ੋਰੈਂਸ ਕੰਪਨੀ ਹੁੰਦੀ ਹੈ। ਸਾਨੂੰ ਡਿਸੀਜਨ ਇੰਸ਼ੋਰੈਂਸ ਕੰਪਨੀ ਨੇ ਦੇਣਾ ਵਾ, ਉਹ ਰਿਪੇਅਰ ਕਰਨੀ ਹੈ, ਕੀ ਕਰਨਾ, ਜਾਂ ਕਸਟਮਰ ਨੇ ਦੇਣਾ ਵਾ। ਕਵਰ ਹੁੰਦਾ ਜੀ, ਬਟ ਉਹਨਾਂ ਦਾ ਇਹ ਕਲੂ ਹੈ ਵੀ ਜੇ ਜਿਹੜਾ ਅੰਡਰਪਾਸ ਦੇ ਵਿੱਚ ਗੱਡੀ ਗਈ ਆ, ਪਾਣੀ ਬਹੁਤ ਜ਼ਿਆਦਾ ਸੀ ਤੇ ਜਿਹਦੇ ਵਿੱਚ ਇਹ ਡੁੱਬ ਗਈ ਗੱਡੀ। ਫਲੱਡ ਵਿੱਚ ਗੱਡੀਆਂ ਹੋਈਆਂ ਵਾ, ਉਹ ਸਾਰੀ ਗੱਡੀਆਂ ਦਾ ਇੰਸ਼ੋਰੈਂਸ ਕੰਪਨੀਆਂ ਨੇ ਕਲੇਮ ਪੇਬਲ ਕੀਤੇ ਆ ਜੀ। ਇਹਦੇ ਵਿੱਚ ਉਹਨਾਂ ਦਾ ਜੋ ਇਹ ਸਾਨੂੰ ਦੱਸਿਆ ਗਿਆ ਵਾ ਵੀ ਅੰਡਰਪਾਸ ਦੇ ਵਿੱਚ ਉਹ ਫਲੱਡ ਨਹੀਂ ਸੀਗਾ, ਪਾਣੀ ਬਹੁਤ ਇਕੱਠਾ ਸੀ ਜਿਹਦੇ ਵਿੱਚ
ਪਾਣੀ ਹੈ ਨਾ ਸਰ, ਫਲੱਡ ਹੋਵੇ ਕੋਈ ਹੋਵੇ।
ਦੇਖੋ ਸਰ, ਇਹ ਬੇਨਤੀ ਆ ਵੀ ਇਹ ਜਿਹੜੀ ਚੀਜ਼ ਆ, ਇਹ ਤੁਹਾਨੂੰ ਇੰਸ਼ੋਰੈਂਸ ਕੰਪਨੀ ਕਲੀਅਰ ਕਰ ਦੱਸ ਪਾਏਗੀ।
ਔਨ ਰੋਡ ਹੈਗੀ ਨਾ ਗੱਡੀ।
ਸਰ, ਵੈਸੇ ਗੱਡੀ ਔਨ ਰੋਡ ਹੈ, ਬਟ ਇਹਨਾਂ ਨੂੰ ਅਸੀਂ ਕਸਟਮਰ ਦੇ ਨਾਲ ਹੈ, ਅਸੀਂ ਕਸਟਮਰ ਨੂੰ ਗੱਡੀ ਵੇਚੀ ਹੈ, ਅਸੀਂ ਕਸਟਮਰ ਦੇ ਨਾਲ ਹੈ, ਅਸੀਂ ਕਸਟਮਰ ਨਾਲ ਖੁਦ ਜਾਵਾਂਗੇ ਧਰਨਾ ਲਾਉਣ।
ਅਸੀਂ
ਮੈਂ ਮੇਰਾ ਨਾਮ ਇੰਦਰਪਾਲ ਸਿੰਘ ਹੈ, ਮੈਂ ਇੱਥੇ ਵੀਪੀ ਸੇਲਸ ਹੈ।
ਅਸੀਂ ਇੱਥੇ ਨਵੀਂ ਕਾਰ ਦੀ ਸੇਲ ਦੇ ਦੇ, ਇੰਸ਼ੋਰੈਂਸ ਅਸੀਂ ਕੀਤੀ ਹੈ ਗੱਡੀ ਦੀ, ਲੇਕਿਨ ਇੰਸ਼ੋਰੈਂਸ ਅਸੀਂ ਕੀਤੀ ਹੈ ਰਿਲਾਇੰਸ ਕੰਪਨੀ ਦੇ ਥਰੂ। ਰਿਜੈਕਟ ਕਰ ਲਈ ਹੈ ਰਿਲਾਇੰਸ ਕੰਪਨੀ। ਅਸੀਂ ਤਾਂ ਖੁਦ ਜਾਂਦੇ ਆ ਧਰਨਾ ਲਾਉਣ, ਮੇਰੇ ਵੀਰ ਨੇ, ਸਾਡੇ ਕਸਟਮਰ ਨੇ, ਸਾਡਾ ਇਹਨਾਂ ਨਾਲ ਓਨਾ ਹੀ ਪਿਆਰ ਹੈ, ਅੱਜ ਵੀ ਪਿਆਰ, ਅੱਜ ਵੀ ਅੰਦਰ ਆਉਂਦੇ ਆ, ਸਾਡਾ ਕੋਈ ਇਹਨਾਂ ਨਾਲ ਗਿਲਾ ਸ਼ਿਕਵਾ ਨਹੀਂ। ਧਰਨਾ ਲੇਕਿਨ ਗਲਤ ਜਗ੍ਹਾ ਤੇ ਲੱਗਿਆ। ਡਿਨਾਈ ਅਸੀਂ ਨਹੀਂ ਕਰ ਰਹੇ, ਡਿਨਾਈ ਇੰਸ਼ੋਰੈਂਸ ਕੰਪਨੀ ਕਰਨ ਡਈ ਹੈ। ਇਹ ਧਰਨਾ ਇਹਨਾਂ ਨੂੰ ਇੰਸ਼ੋਰੈਂਸ ਕੰਪਨੀ ਅੱਗੇ ਲਾ ਕੇ ਜਾਣਾ ਚਾਹੁੰਦਾ। ਮੈਂ ਤੁਹਾਨੂੰ ਇੰਸ਼ੋਰ ਕਰਦਾ ਕਿ ਮੇਰੇ ਬੰਦੇ ਵੀ ਉੱਥੇ ਜਾ ਕੇ ਧਰਨੇ ਵਿੱਚ ਬੈਠਣਗੇ।
ਸਰ, ਲੱਗਦਾ ਨਹੀਂ ਕਿ ਕੰਪਨੀ ਨੂੰ ਵੀ ਕਾਫੀ ਨੁਕਸਾਨ ਹੋਏਗਾ ਕਸਟਮਰ ਦਾ?
ਸਰ ਦੇਖੋ, ਕਸਟਮਰ ਦਾ ਨੈਗੇਟਿਵ, ਇੱਕ ਨੈਗੇਟਿਵ ਫੀਡਬੈਕ ਸੌ ਬੰਦਿਆਂ ਨੂੰ ਨੈਗੇਟਿਵ ਕਰਦਾ, ਇੱਕ ਪੋਜ਼ਿਟਿਵ ਫੀਡਬੈਕ ਦਸ ਬੰਦਿਆਂ ਨੂੰ ਪੋਜ਼ਿਟਿਵ ਕਰਦਾ। ਅਸੀਂ ਤਾਂ ਖੁਦ ਚਾਹੁੰਦੇ ਹਾਂ ਵੀ ਕਦੀ ਵੀ ਕਿਸੇ ਵੀ ਕਸਟਮਰ ਨੂੰ ਕਦੀ ਨੈਗੇਟਿਵ ਫੀਡਬੈਕ ਨਾ ਮਿਲੇ। ਹਮੇਸ਼ਾ ਸਾਡੇ ਤੋਂ ਇੰਨੇ ਸੌ, ਅੱਜ ਵੀ ਕਿੰਨੀਆਂ ਗੱਡੀਆਂ ਕਲੇਮ ਤੇ ਆਈਆਂ। ਅਸੀਂ ਤਾਂ ਪ੍ਰੈਸ ਪ੍ਰੋਸੈਸ ਦੇ ਥਰੂ ਚੱਲਣਾ। ਇੰਸ਼ੋਰੈਂਸ ਕੰਪਨੀ ਨੇ ਡਿਨਾਈ ਕੀਤਾ। ਐਕਚੁਅਲੀ ਕੀ ਹੈ, ਸੋਰਸ ਅਸੀਂ ਹੈ, ਕਾਰ ਅਸੀਂ ਵੇਚੀ ਹੈ, ਇੰਸ਼ੋਰੈਂਸ ਸਾਡੇ ਤੋਂ ਦਿੱਤੀ ਹੈ ਇਹਨਾਂ ਦਾ, ਇਸ ਲਈ ਇਹਨਾਂ ਵੀਰਾਂ ਦਾ ਦੁੱਖ ਸਾਡੇ ਤੇ ਹੈ, ਲੇਕਿਨ ਐਕਚੁਅਲ ਚ ਕਲਪਰੇਟ ਪਿੱਛੇ ਇੰਸ਼ੋਰੈਂਸ ਕੰਪਨੀ।
ਇੰਸ਼ੋਰੈਂਸ ਕੰਪਨੀ ਦਾ ਕੋਈ ਵੀ ਇੱਥੇ ਰਿਪਰੈਜ਼ੈਂਟੇਟਿਵ ਆਇਆ ਨਹੀਂ?
ਇੰਸ਼ੋਰੈਂਸ ਕੰਪਨੀ ਕਿਉਂ ਆਏਗੀ ਸਰ? ਉਹ ਤਾਂ ਬਾਹਰ ਬੈਠੀ ਹੈ, ਉਹਨਾਂ ਨੂੰ ਉਹਨਾਂ ਦੇ ਆਫਿਸ 'ਚ ਜਾ ਕੇ ਕਹਿਣਾ। ਮੈਂ ਵੀ ਤਾਂ ਉਹੀ ਬੇਨਤੀ ਕਰ ਰਿਹਾ।
ਆਫਿਸ ਹੈਗਾ ਇੱਥੇ amritsar?
ਰਿਲਾਇੰਸ ਦਾ ਆਫਿਸ ਕਿੱਥੇ ਹੈ ਭਾਈ ਸਾਹਿਬ? ਰਣਜੀਤ ਐਵਨਿਊ ਇਹਨਾਂ ਦਾ ਆਫਿਸ ਹੈ। ਮੈਂ ਤਾਂ ਨਹੀਂ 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 ਸਰ, ਸਾਡੀ
ਏਜੰਸੀ 'ਚ ਵੀ ਤਾਂ ਬੈਠਾ ਹੁੰਦਾ ਨਾ।
ਵੱਲੋਂ ਜਿਹੜੀ ਇੰਸ਼ੋਰੈਂਸ ਕੰਪਨੀ ਪਾਈ ਗਈ ਹੈ, ਉਹਦਾ ਕੀ ਰੀਜ਼ਨ, ਮਤਲਬ ਤੁਹਾਡੀ ਏਜੰਟ ਹੋਏਗਾ?
ਹਾਂ। ਨਹੀਂ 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 ਨਹੀਂ, ਉਹ- ਮੈਂ ਸਰ ਗੱਡੀ ਮੇਰੇ ਕੋਲ ਲਈ ਹੈ, ਇੰਸ਼ੋਰੈਂਸ ਅਸੀਂ ਕੱਟਦੇ ਆ। ਇੰਸ਼ੋਰੈਂਸ ਕੱਟੀ ਜਾਂਦੀ ਹੈ ਥਰੂ ਸੌਫਟਵੇਅਰ। ਅਲਟੀਮੇਟਲੀ ਉਹ ਪੈਸਾ ਜਾਂਦਾ ਇੰਸ਼ੋਰੈਂਸ ਕੰਪਨੀ ਕੋਲ। ਇੰਸ਼ੋਰੈਂਸ ਕੰਪਨੀ ਨੇ ਹੀ ਰਿਜੈਕਟ ਕੀਤਾ, ਮੈਂ ਨਹੀਂ ਰਿਜੈਕਟ ਕੀਤਾ। ਅਗਰ ਇਹ ਗੱਡੀ ਰਿਪੇਅਰ 'ਚ ਹੁੰਦੀ, ਉਹ ਸੁਣ ਲਓ ਮੇਰੇ ਵੀਰ, ਅਗਰ ਇਹ ਗੱਡੀ ਰਿਪੇਅਰ ਹੁੰਦੀ, ਇਹ 'ਚ ਮੇਰੀ ਕੰਪਨੀ ਨੂੰ ਦਸ ਪੈਸੇ ਬਚਣੇ ਹੀ ਸੀ। ਰਿਜੈਕਟ ਹੋਈ ਹੈ, ਮੇਰੇ ਸਾਹਮਣੇ ਕਿੰਨਾ ਮਤਲਬ ਲੋਕੀ ਨੈਗੇਟਿਵ ਹੋ ਕੇ ਬੈਠੇ ਨੇ। ਉਹ ਸਾਡੇ ਹੀ ਕਸਟਮਰ ਨੇ, ਸਾਡਾ ਇੰਨਾ ਪਿਆਰ ਸੀ, ਅੱਜ ਸਾਡੇ ਤੋਂ ਨਾਰਾਜ਼ ਹੋ ਕੇ ਬੈਠੇ ਆ। ਬਟ ਐਕਚੁਅਲ ਚ ਕਲਪਰੇਟ ਇੰਸ਼ੋਰੈਂਸ ਕੰਪਨੀ, ਇਹਨਾਂ ਨੂੰ ਇੰਸ਼ੋਰੈਂਸ ਕੰਪਨੀ ਨਾਲ ਗੱਲ ਕਰਨੀ ਚਾਹੀਦੀ।
ਜਿਸ ਤਰ੍ਹਾਂ ਪਰ ਜਿਹਨੇ ਇੰਸ਼ੋਰੈਂਸ ਕਰਾਈ, ਉਹ ਤੇ ਤੁਹਾਡੇ ਕੋਲ ਹੀ ਆਏਗਾ ਨਾ, ਕਿਉਂਕਿ ਤੁਸੀਂ ਇੱਥੇ
ਸਰ ਮੇਰੇ ਮੰਨ ਲਓ ਤੁਸੀਂ ਲਾਈਫ ਇੰਸ਼ੋਰੈਂਸ ਕਰਵਾਉਂਦੇ ਹੋ, ਕੱਲ ਨੂੰ ਅਬੀ ਨਬੀ ਹੋ ਜਾਂਦੀ, ਤੁਸੀਂ ਏਜੰਟ ਨੂੰ ਫੜਦੇ ਜਾਂ ਇੰਸ਼ੋਰੈਂਸ ਕੰਪਨੀ ਨੂੰ ਲੈਂਦੇ? ਸਰ, ਪੈਸੇ ਕਿੰਨੇ ਦੇਣੇ ਆ ਸਰ? ਪੈਸੇ ਨਹੀਂ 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 ਸਰ, ਇਹ
ਆਪਾਂ ਏਜੰਟ ਨੂੰ ਦਿੱਤੇ ਨਾ।
ਦੇਗੀ ਤੇ ਕੰਪਨੀ ਹੋਈ ਲੇਕਿਨ ਸੋਰਸ ਤੇ ਫੜੇਗਾ।
ਦੇਣਾ ਸਰ। ਸਰ, ਜਦੋਂ ਕੰਪਨੀ ਮੰਨ ਲਓ ਏਜੰਟ ਕਹਿ ਰਿਹਾ ਤੁਹਾਡਾ ਵੀ ਇੰਸ਼ੋਰੈਂਸ ਕੰਪਨੀ ਮੈਂ ਡਿਨਾਈ ਕਰ ਰਹੀ ਹੈ, ਤਾਂ ਆਪਾਂ ਕਿਹਦੇ ਖਿਲਾਫ ਜਾਵਾਂਗੇ? ਇੰਸ਼ੋਰੈਂਸ ਕੰਪਨੀ ਨਾਲ ਨਾ। ਮੈਂ ਤਾਂ ਕਹਿ ਰਿਹਾ ਕਿ ਅਸੀਂ ਨਾਲ ਜਾਣ ਨੂੰ ਤਿਆਰ ਹਾਂ।
ਏਜੰਟ ਕਰੇ ਨਾ ਗੱਲ ਕੀ ਕੰਪਨੀ ਦਾ।
ਅਸੀਂ ਕਰ ਦਿੱਤੀ ਹੈ ਸਰ, ਸਾਨੂੰ ਉਹਨੇ ਰਿਟਨ ਜਵਾਬ ਦਿੱਤੇ ਆ।
ਰਿਟਰਨ 'ਚ ਕੀ ਜਵਾਬ ਆਇਆ?
ਉਹਨਾਂ ਦਾ ਸਾਨੂੰ ਰਿਟਨ ਜਵਾਬ ਕੀ ਹੈ ਜੀ?
ਉਹਨਾਂ ਦਾ ਜੀ ਇਹਨਾਂ ਨੂੰ ਲੈਟਰ ਜਾਣੀ ਹੈ ਜੀ।
ਉਹਨਾਂ ਦੀ ਲੈਟਰ ਜਾਏਗੀ ਇਹਨਾਂ ਨੂੰ।
ਇਹਨਾਂ ਨੂੰ
ਸਰ ਅਸੀਂ ਨਹੀਂ ਬੁਲਾ- ਸਰ ਉਹ ਉਹਨਾਂ ਦੇ ਕਹਿੰਦੇ ਵੀ ਸਾਡੇ ਵੱਲੋਂ ਡਿਨਾਈ।
ਟਾਈ ਅਪ ਹੈ ਨਾ ਤੁਸੀਂ?
ਟਾਈ ਅਪ ਤਾਂ ਸਰ ਟੋਇਟਾ ਕੰਪਨੀ ਦਾ ਬੰਗਲੌਰ ਲੈਵਲ ਦਾ ਸਾਡੇ।
ਸਾਡੇ ਧਰਨਾ ਲੱਗਾ ਬਾਅਦ ਇੱਥੇ ਬੁਲਾਇਆ।
ਉਹ ਤਾਂ ਆਪਾਂ ਕਹਿ ਦਾਂਗੇ ਉਹਨਾਂ ਨੂੰ, ਇਹ ਫੋਟੋਆਂ ਵੀ ਭੇਜਾਂਗੇ ਜੀ।
ਆ ਬੁਲਾਓ ਨਾ ਕਿਸੇ ਨੂੰ ਉਹਨਾਂ ਇੱਥੇ।
ਉਹ- ਉਹ ਨਹੀਂ ਆਣਗੇ ਸਰ, ਉਹਨਾਂ ਨੇ ਕਿ ਧਰਨਾ ਮੇਰੇ ਬੂਹੇ ਅੱਗੇ ਲੱਗਾ ਹੈ। ਤੁਸੀਂ ਮੈਂ ਤਾਂ ਕਹਿਣ ਦਾ ਕਿ ਇਹੋ ਧਰਨਾ ਲੈ ਗਏ, ਆਪਾਂ ਉੱਧਰ ਜਾਂਦੇ ਹਾਂ, ਮੈਂ ਆਪਣੇ ਬੰਦੇ ਨਾਲ ਭੇਜਦਾ, ਅਸੀਂ ਨਾਲ ਬੰਦੇ ਭੇਜਦੇ ਆਪਣੇ।
ਕਿਉਂ ਰੱਖਦੇ ਨਾਲ?
ਸਰ, ਮੈਂ ਨਹੀਂ ਕਰਦਾ। ਮੈਂ ਇੱਕ ਛੋਟੇ ਜਿਹੇ ਸ਼ਹਿਰ ਦੇ ਛੋਟੀ ਜਿਹੀ ਕੰਪਨੀ ਦਾ ਮਾਲਕ ਹੈ। ਟਾਈ ਅਪ ਪਿੱਛੋਂ ਹੁੰਦੇ ਨੇ।
ਟਾਇਰ ਜੋ ਹੈ ਉਹ ਟੋਇਟਾ ਲੈਵਲ।
ਟਾਈ ਅਪ ਇਹ ਬੰਗਲੌਰ ਲੈਵਲ ਤੇ ਹੁੰਦੇ, ਮੇਰੇ ਲੈਵਲ ਤੇ ਟਾਈ ਅਪ ਨਹੀਂ ਹੁੰਦੇ।
ਉਹਨਾਂ ਦਾ ਕੀ ਮਸਲਾ ਹੱਲ ਕੀਤਾ ਜਾਏਗਾ ਜੀ?
ਸਰ, ਇਹ ਤੇ ਇੰਸ਼ੋਰੈਂਸ, ਕਿਉਂਕਿ ਅਮਾਉਂਟ ਛੋਟੀ ਨਹੀਂ ਹੈ, ਕਸਟਮਰ ਬਿਲਕੁਲ ਠੀਕ ਕਹਿ ਰਿਹਾ। ਉਹਨਾਂ ਨੇ ਪੰਜਾਹ ਲੱਖ ਰੁਪਏ ਦੀ ਗੱਡੀ ਲਈ ਹੈ, ਪੰਜਾਹ ਲੱਖ ਛੋਟੀ ਅਮਾਉਂਟ ਨਹੀਂ ਹੈ। ਪੰਜਾਹ ਲੱਖ ਉਹਨਾਂ ਵਾਸਤੇ ਬਹੁਤ ਜ਼ਿਆਦਾ। ਅਸੀਂ ਵੀ ਇੱਥੇ ਸਾਰੇ EMPLOYEE ਹਾਂ। ਇਹਦੇ ਇੰਸ਼ੋਰੈਂਸ ਕੰਪਨੀ ਜਦੋਂ ਤੱਕ ਨਹੀਂ ਵਿੱਚ ਕੁਝ ਕਰੇਗੀ ਤੇ ਬਹੁਤ ਮੁਸ਼ਕਲ ਹੈ। ਅਗਰ ਇਹ ਕੇਸ ਕਰਨਾ ਚਾਹੁੰਦੇ ਆ, ਅਸੀਂ ਵੀ ਇਹਨਾਂ ਵੱਲੋਂ ਹੀ ਜਾਵਾਂਗੇ। ਅਸੀਂ ਤਾਂ ਕਹਿ ਰਹੇ, ਅਸੀਂ ਤਾਂ ਪਹਿਲੇ ਦਿਨ ਤੋਂ ਗੱਲ ਕਹਿ ਰਹੇ ਹਾਂ।
ਠੀਕ ਹੈ ਸਰ।